ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਗੱਲਬਾਤ ਕਰਾਂਗੇ ਜਿਹੜਾ ਅਮਰੀਕਾ ਦੇ ਵਿੱਚ ਇੱਕ ਆਪਣਾ ਡਰਾਈਵਰ, ਪੰਜਾਬੀ ਡਰਾਈਵਰ ਹਰਜਿੰਦਰ ਸਿੰਘ, ਉੱਥੇ ਇੱਕ ਐਕਸੀਡੈਂਟ ਉਹ ਤੋਂ ਹੋ ਜਾਂਦਾ, ਲਾਪਰਵਾਹੀ ਦੇ ਨਾਲ ਕਹਿ ਲਓ, ਉਹਦੇ ਚ ਤਿੰਨ ਵਿਅਕਤੀਆਂ ਦੀ ਮੌਤ ਹੋ ਜਾਂਦੀ ਆ ਔਰ ਉਸ ਦੇ ਵਿੱਚ ਉਹਨੂੰ 45 ਸਾਲ ਦੀ ਸਜ਼ਾ ਕਰ ਦਿੱਤੀ ਜਾਂਦੀ ਆ ਮਹਿਜ 3 ਦਿਨਾਂ ਦੇ ਅਦਾਲਤੀ ਚੱਕਰ ਤੋਂ ਬਾਅਦ। ਉਹਦੇ ਤੇ ਆਪਾਂ ਗੱਲਬਾਤ ਕਰਾਂਗੇ ਦੋਸਤੋ, ਕੀ ਅਮਰੀਕਾ ਦੇ ਵਿੱਚ ਕੋਈ ਹੋਰ ਐਕਸੀਡੈਂਟ ਲਾਪਰਵਾਹੀ ਨਾਲ ਨਹੀਂ ਹੁੰਦੇ? ਕੀ ਅਮਰੀਕਾ ਦੇ ਵਿੱਚ ਅਮਰੀਕੀ ਲੋਕ ਅਮਰੀਕਾ ਦੇ ਲੋਕਾਂ ਨੂੰ ਗੰਨਾਂ ਦੇ ਨਾਲ ਜਾਂ ਹੋਰ ਜਾਣਬੁੱਝ ਕੇ ਕਤਲ ਨਹੀਂ ਕਰਦੇ? ਇਹਦੇ ਤੇ ਆਪਾਂ ਅੱਜ ਵੀਡੀਓ ਬਣਾਵਾਂਗੇ ਤੇ ਨਾਲ ਆਪਾਂ ਗੱਲਬਾਤ ਕਰਾਂਗੇ ਦੋਸਤੋ ਕਿ ਪੰਜਾਬੀ ਨੌਜਵਾਨ ਦੀ ਆਪਾਂ ਜਿੰਨੀ ਵੀ ਮਦਦ ਕਰ ਸਕਦੇ ਹਾਂ, ਉਹ ਆਪਾਂ ਨੂੰ ਕਰਨੀ ਚਾਹੀਦੀ ਆ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਮਰੀਕਾ ਦੇ ਵਿੱਚ ਕੈਲੀਫੋਰਨੀਆ ਦੇ ਫਲੋਰੀਡਾ ਜਿਹੜਾ ਸ਼ਹਿਰ ਹੈਗਾ, ਉੱਥੇ ਇੱਕ ਆਪਣਾ ਪੰਜਾਬੀ ਡਰਾਈਵਰ ਜਿਹੜਾ ਟਰਾਲਾ ਲੈ ਕੇ ਜਾ ਰਿਹਾ ਸੀ ਹਰਜਿੰਦਰ ਸਿੰਘ, ਉਹ ਲਾਪਰਵਾਹੀ ਕਹਿ ਲਓ, ਉਹ ਗਲਤੀ ਨਾਲ ਕਹਿ ਲਓ, ਇੱਕ ਗਲਤੀ ਦੇ ਨਾਲ ਉਹ ਤੋਂ ਟਰੱਕ ਹੈ ਜਿਹੜਾ ਉਹ ਉੱਥੋਂ ਯੂ ਟਰਨ ਲਿਆ ਜਾਂਦਾ, ਮੋੜ ਲਿਆ ਜਾਂਦਾ, ਜਿਹੜਾ ਕਿ ਸਿਰਫ ਪੁਲਿਸ ਵਾਲੇ ਜਾਂ ਸੁਰੱਖਿਆ ਕਰਮਚਾਰੀ ਹੀ ਉੱਥੋਂ ਮੋੜ ਸਕਦੇ ਸੀਗੇ। ਲੇਕਿਨ ਉਹਨੂੰ ਕੋਈ ਭੁਲੇਖਾ ਪੈ ਗਿਆ ਜਾਂ ਉਹਨੇ ਗਲਤੀ ਕਰ ਲਈ ਜਾਂ ਉਹਦੀ ਲਾਪਰਵਾਹੀ, ਕੁਝ ਵੀ ਆਪਾਂ ਕਹਿ ਸਕਦੇ ਹਾਂ, ਜਿਸ ਦੀ ਵਜ੍ਹਾ ਦੇ ਨਾਲ ਤਿੰਨ ਵਿਅਕਤੀਆਂ ਦੀ ਮੌਤ ਹੋ ਜਾਂਦੀ ਆ, ਜਿਹਦੇ ਲਈ ਸਾਨੂੰ ਅਫਸੋਸ ਹੈ। ਆਪਾਂ ਸਾਰੇ ਪੰਜਾਬੀਆਂ ਵੱਲੋਂ, ਸਿੱਖ ਭਰਾਵਾਂ ਵੱਲੋਂ ਇਹਦੇ ਲਈ ਵਾਰ-ਵਾਰ ਅਫਸੋਸ ਜ਼ਾਹਰ ਕਰ ਰਹੇ ਹਾਂ ਕਿ ਜਿਹੜਾ ਉਹ ਤਿੰਨ ਨੌਜਵਾਨਾਂ ਦੀ ਮੌਤ, ਜਿਹੜੇ ਵੀ ਤਿੰਨ ਵਿਅਕਤੀਆਂ ਦੀ ਮੌਤ ਹੋਈ ਆ, ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਆ। ਕੋਈ ਜਾਣਬੁੱਝ ਕੇ ਹਰਜਿੰਦਰ ਸਿੰਘ ਦੀ ਕੋਈ ਦੁਸ਼ਮਣੀ ਨਹੀਂ ਸੀ ਜਾਂ ਕੋਈ ਉਹਨੇ ਜਾਣਬੁੱਝ ਕੇ ਇਸ ਮਨਸਾ ਦੇ ਨਾਲ ਉਹਨਾਂ ਨੂੰ ਨਹੀਂ ਮਾਰਿਆ ਕਿ ਉਹ ਮਾਰਨਾ ਹੀ ਚਾਹੁੰਦਾ ਸੀਗਾ। ਤੇ ਲੇਕਿਨ ਅਮਰੀਕਾ ਵੱਲੋਂ ਜਿਸ ਤਰ੍ਹਾਂ ਦਾ ਟਰੰਪ ਪ੍ਰਸ਼ਾਸਨ, ਅੱਜ ਕੱਲ੍ਹ ਆਪਾਂ ਨੂੰ ਪਤਾ ਹੈ, ਟਰੰਪ ਨੇ ਜਿਸ ਤਰ੍ਹਾਂ ਦੀ ਇੱਕ ਨਾ ਗਤੀਵਿਧੀਆਂ ਕੀਤੀਆਂ ਹੋਈਆਂ ਨੇ, ਸਾਰੀ ਦੁਨੀਆ ਪਰੇਸ਼ਾਨ ਹੈ। ਔਰ ਉਹਨਾਂ ਨੇ ਕੀ ਕੀਤਾ? ਸਭ ਤੋਂ ਪਹਿਲਾਂ ਤਾਂ ਹਰਜਿੰਦਰ ਸਿੰਘ ਨੂੰ ਜਿਹੜਾ ਉੱਥੋਂ ਦਾ ਗਵਰਨਰ ਹੈ, ਉਹ ਮਤਲਬ ਗਰਦਨ ਤੋਂ ਫੜ ਕੇ ਕਿਸ ਤਰ੍ਹਾਂ ਬੇਇੱਜ਼ਤ ਕਰਕੇ ਲੈ ਕੇ ਆਉਂਦਾ, ਫਿਰ ਉਹਦੇ ਹੱਥ ਕੜੀਆਂ ਬੇੜੀਆਂ ਲਾ ਕੇ ਤੇ ਉਹਦੇ ਸਿਰ ਤੋਂ ਪੱਗ ਉਤਾਰ ਕੇ ਉਹਨੂੰ ਬੇਇੱਜ਼ਤ ਕੀਤਾ ਜਾਂਦਾ ਹੈ ਔਰ ਉਹਨੂੰ 3 ਦਿਨਾਂ ਦੇ ਵਿੱਚ ਵਿੱਚ 45 ਸਾਲ ਦੀ ਸਜ਼ਾ ਕਰ ਦਿੱਤੀ ਜਾਂਦੀ ਹੈ। ਦੋਸਤੋ, ਸਭ ਤੋਂ ਪਹਿਲਾਂ ਤਾਂ ਆਪਾਂ ਆਪਣੇ ਬਾਰੇ ਗੱਲ ਕਰਾਂਗੇ ਕਿ ਸਾਡੇ ਜਿਹੜੇ ਨੌਜਵਾਨ ਅਣਗਹਿਲੀ ਕਰਦੇ ਨੇ ਜਾਂ ਥੋੜੀ ਮੋਟੀ ਵੀ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਨਹੀਂ ਕਰਨੀ ਚਾਹੀਦੀ। ਇਹ ਇੱਕ ਵੱਖਰਾ ਵਿਸ਼ਾ ਗਾ, ਪਰ ਇਸ ਮਾਮਲੇ ਦੇ ਵਿੱਚ ਕਿਤੇ ਵੀ ਦਿਖਾਈ ਇਹ ਨਹੀਂ ਦਿੰਦਾ ਕਿ ਉਹਨੇ ਕੋਈ ਜਾਣ ਬੁੱਝ ਕੇ ਇਹ ਮਤਲਬ ਕੰਮ ਕੀਤਾ ਹੋਵੇ। ਉਹ ਤੋਂ ਗਲਤੀ ਇਹ ਕਿਸੇ ਤੋਂ ਵੀ ਹੋ ਸਕਦੀ ਹੈ। ਹਰਜਿੰਦਰ ਸਿੰਘ ਨੇ ਗਲਤੀ ਕੀਤੀ ਆ, ਆਪਾਂ ਮੰਨ ਸਕਦੇ ਹਾਂ। ਉਹਨੇ ਕੋਈ ਗੁਨਾਹ ਨਹੀਂ ਕੀਤਾ ਕਿ ਉਹਨੂੰ 45 ਸਾਲ ਦੀ ਤੁਸੀਂ ਸਜ਼ਾ ਦੇ ਕੇ, ਬੇੜੀਆਂ ਲਾ ਕੇ, ਉਹਨੂੰ ਗਰਦਨ ਤੋਂ ਫੜ ਕੇ ਜੇਲ੍ਹ ਦੇ ਵਿੱਚ ਡੱਕ ਦੇਵੋ। ਐਸਾ ਉਹਨੇ ਕੋਈ ਵੀ ਗੁਨਾਹ ਨਹੀਂ ਕੀਤਾ। ਔਰ ਲੇਕਿਨ ਅਗਰ ਆਪਾਂ ਦੂਜੇ ਪੱਖ ਤੋਂ ਆ ਜਾਈਏ ਕਿ ਫਿਰ ਕੀ ਅਮਰੀਕਾ ਦੇ ਵਿੱਚ ਕੋਈ ਹੋਰ ਗਲਤੀ ਨਹੀਂ ਕਰਦਾ? ਕਦੇ ਕੋਈ ਐਕਸੀਡੈਂਟ ਕਿਸੇ ਦੀ ਗਲਤੀ ਨਾਲ ਨਹੀਂ ਹੋਇਆ? 100-100 ਗੱਡੀਆਂ ਇਕੱਠੀਆਂ ਟਕਰਾ ਜਾਂਦੀਆਂ ਨੇਗੀਆਂ, ਜਿਹਦੇ 'ਚ ਅਨੇਕਾਂ ਵਿਅਕਤੀ ਮਾਰੇ ਜਾਂਦੇ ਨੇ, ਅਨੇਕਾਂ ਗੱਡੀਆਂ ਤਬਾਹ ਹੋ ਜਾਂਦੀਆਂ ਨੇ। ਉਹ ਵੀ ਤਾਂ ਕਿਸੇ ਇੱਕ ਵਿਅਕਤੀ ਦੀ ਕੋਈ ਨਾ ਕੋਈ ਤਾਂ ਕਿਤੇ ਮਿਸਟੇਕ ਹੁੰਦੀ ਹੋਈ ਆ ਨਾ। ਔਰ ਤੁਸੀਂ ਜਦੋਂ ਵੀ ਦੇਖੋਗੇ, ਅਮਰੀਕਾ ਦੇ ਵਿੱਚ ਸੈਂਕੜੇ ਗੱਡੀਆਂ ਦੇ ਐਕਸੀਡੈਂਟ ਹੋਏ ਦੇਖੋਗੇ। ਇਹਨੂੰ ਵੀ ਛੱਡ ਦਿਓ, ਕਿ ਲਾਈਟਾਂ ਦੇ ਉੱਪਰ ਹਰਜਿੰਦਰ ਸਿੰਘ ਤੋਂ ਬਿਨਾਂ ਅੱਜ ਤੱਕ ਕੋਈ ਇਸ ਤਰ੍ਹਾਂ ਦੀ ਗਲਤੀ ਹੋਈ ਨਹੀਂ? ਜਾਂ ਫਿਰ ਜੇਕਰ ਕਦੇ ਕੋਈ ਗਲਤੀ ਇਸ ਤਰ੍ਹਾਂ ਦੀ ਕਿਸੇ ਨੇ ਕੀਤੀ ਆ, ਕੀ ਉਹਨੂੰ 45 ਸਾਲ ਦੀ ਹੀ ਸਜ਼ਾ ਦਿੱਤੀ ਜਾਂਦੀ ਹੈ? ਜਾਂ ਫਿਰ ਇਹ ਇੱਕ ਜਾਣ ਬੁੱਝ ਕੇ ਉੱਥੋਂ ਦੀਆਂ ਦੋ ਪਾਰਟੀਆਂ ਦੀ ਆਪਸੀ ਟਸਨ ਚੱਲ ਰਹੀ ਆ, ਉਹ ਟਸਨ ਦੇ ਵਿੱਚ ਵਿੱਚ ਸਾਨੂੰ ਪੰਜਾਬੀਆਂ ਨੂੰ ਘੜੀਸ ਲਿਆ ਗਿਆ, ਸਿੱਖਾਂ ਨੂੰ ਟਾਰਗੇਟ ਕੀਤਾ ਗਿਆ, ਪੱਗਾਂ ਮਤਲਬ ਪੱਗ ਨੂੰ ਇੰਨਾ ਬੇਇੱਜ਼ਤ ਕੀਤਾ ਗਿਆ, ਕਦੇ ਕਿਸੇ ਗਧੇ ਦੇ ਸਿਰ ਤੇ ਪੱਗ ਬੰਨ੍ਹ ਕੇ, ਕਦੇ ਕਿਸੇ ਤਰ੍ਹਾਂ। ਇਹ ਸਾਰਾ ਕੁਝ ਜਿਹੜਾ ਹੈਗਾ ਉੱਥੇ ਦੀਆਂ ਦੋ ਪਾਰਟੀਆਂ ਦੀ ਆਪਸੀ ਟਕਰਾਓ ਹੈ, ਜਿਹਦੀ ਵਜ੍ਹਾ ਨਾਲ ਅਸੀਂ ਪੰਜਾਬੀ ਉੱਥੇ ਟਾਰਗੇਟ ਹੋ ਗਏ। ਅਗਲੀ ਗੱਲ ਦੋਸਤੋ, ਕੀ ਉੱਥੇ ਸਾਡੇ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਅਨੇਕਾਂ ਇਸ ਤਰ੍ਹਾਂ ਦੇ ਹਾਦਸੇ ਹੋਏ ਨੇ ਜਿੱਥੇ ਕੋਈ ਵੀ ਵਿਅਕਤੀ ਗੰਨ ਲੈ ਕੇ ਸਕੂਲ ਦੇ ਵਿੱਚ ਵੜ ਜਾਂਦਾ ਹੈ, ਉੱਥੇ ਉਹਨਾਂ ਨੂੰ ਢੇਰ ਕਰ ਦਿੰਦਾ, ਬੱਚਿਆਂ ਨੂੰ ਢੇਰ ਕਰ ਦਿੰਦਾ, ਕਦੇ ਬੱਸ ਸਟੈਂਡ ਤੇ, ਕਦੇ ਪਬਲਿਕ ਜਗ੍ਹਾ ਤੇ ਕਿਤੇ ਢੇਰ ਕਰ ਦਿੱਤੇ ਜਾਂਦੇ ਨੇ। ਉਹ ਕੀ ਮਤਲਬ ਅਸਲੀ ਗੁਨਾਹ ਉਹ ਹੁੰਦੇ ਨੇ ਜਿਹੜੇ ਜਾਣ ਬੁੱਝ ਕੇ ਮਾਨਵਤਾ ਨੂੰ ਮਾਰਦੇ ਨੇ, ਬੱਚਿਆਂ ਨੂੰ ਮਾਰਦੇ ਨੇ, ਲੇਡੀਜ਼ ਨੂੰ ਮਾਰਦੇ ਨੇ, ਬਜ਼ੁਰਗਾਂ ਨੂੰ ਮਾਰਦੇ ਨੇ। ਉਹਨਾਂ ਨੂੰ ਤੁਸੀਂ ਸਜ਼ਾ ਜੋ ਵੀ ਦੇਵੋ ਉਹ ਪ੍ਰਵਾਨਯੋਗ ਹੈ, ਪਰ ਇਹ ਇੱਕ ਐਸੀ ਸਜ਼ਾ ਜਿਹੜੀ ਕਿ ਕਿਸੇ ਵੀ ਤਰ੍ਹਾਂ ਪ੍ਰਵਾਨ ਨਹੀਂ ਕੀਤੀ ਜਾ ਸਕਦੀ। ਅਗਲੀ ਗੱਲ ਦੋਸਤੋ, ਸਾਨੂੰ ਆਪਣੇ ਉਸ ਨੌਜਵਾਨ ਦੀ ਪੂਰੀ ਮਦਦ ਕਰਨੀ ਚਾਹੀਦੀ ਆ। ਜਿਹੜੇ ਸਾਈਨ ਲਈ ਲਿੰਕ ਦਿੱਤਾ ਗਿਆ, ਉਹਦੇ ਤੇ ਵੱਧ ਤੋਂ ਵੱਧ ਆਪਾਂ ਨੂੰ ਜਿਹੜਾ ਲਿੰਕ ਕਰਕੇ ਉੱਥੇ ਸਾਈਨ ਕਰਨੇ ਚਾਹੀਦੇ ਨੇ। ਜਿੰਨੇ ਵੀ ਕੋਈ ਤੁਸੀਂ ਅਪੀਲ ਕਰ ਸਕਦੇ ਹੋ, ਪਟੀਸ਼ਨਾਂ ਪਾ ਸਕਦੇ ਹੋ, ਜੋ ਵੀ ਕੁਝ ਕਰ ਸਕਦੇ ਹੋ, ਸਾਰਿਆਂ ਨੂੰ ਬੇਨਤੀ ਹੈ ਕਿ ਉਹਦੀ ਮਦਦ ਕੀਤੀ ਜਾਵੇ ਉਸ ਨੌਜਵਾਨ ਨੂੰ, ਕਿਉਂਕਿ ਉਹ ਇੱਕ ਗਰੀਬ ਪਰਿਵਾਰ ਦਾ ਨੌਜਵਾਨ ਹੈ, ਜਿਸ ਨੇ ਪਤਾ ਨਹੀਂ ਇੱਕ ਵਿਧਵਾ ਮਾਂ ਦਾ ਪੁੱਤ ਹੈ ਤੇ ਕਿੰਨੇ ਕੁ ਅਰਮਾਨਾਂ ਨਾਲ ਗਿਆ ਹੋਵੇਗਾ ਔਰ ਉਹਦੇ ਨਾਲ ਇਹ ਏਡੀ ਵੱਡੀ ਘਟਨਾ ਵਾਪਰ ਗਈ। ਪਰ ਦੋਸਤੋ, ਅਗਲਾ ਪੱਖ ਲੈਂਦੇ ਹਾਂ।
ਕਿ ਕੀ ਸਾਡੇ ਇਸ ਤਰ੍ਹਾਂ ਜਿਹੜਾ ਮਤਲਬ ਉੱਥੇ ਜਾਣ ਦਾ ਰੁਝਾਨ ਹੈ, ਕੀ ਇਹ ਠੀਕ ਹੈ? ਇਹਦੇ ਬਾਰੇ ਵੀ ਆਪਾਂ ਨੂੰ ਕੁਝ ਸੋਚਣਾ ਚਾਹੀਦਾ। ਅੱਖਾਂ ਮੀਚ ਕੇ, ਬਿਨਾਂ ਕੁਝ ਸੋਚਿਆ ਸਮਝਿਆ, ਬਿਨਾਂ ਕਿਸੇ ਸਕਿੱਲ ਦੇ, ਬਿਨਾਂ ਕਿਸੇ ਚੀਜ਼ ਨੂੰ ਜਾਣਿਆ ਸਿੱਖਿਆ, ਕੋਈ ਕੰਮ ਨਾ ਆਉਂਦਾ ਹੋਵੇ, ਨਾ ਕੋਈ, ਅੱਖਾਂ ਮੀਚ ਕੇ ਅਸੀਂ ਜਿਹੜਾ ਬੱਚਿਆਂ ਨੂੰ ਭੇਜ ਰਹੇ ਹਾਂ ਦੋਸਤੋ, ਉਹਦੇ 'ਚ ਅਸੀਂ ਸਾਰੇ ਲੋਕ ਗੁਨਾਹਗਾਰ ਹਾਂ। ਅਸੀਂ ਵੀ ਵਿੱਚ ਹੀ ਆ ਜਾਂਦੇ ਹਾਂ। ਮੈਂ ਮਤਲਬ ਇੱਥੇ ਕਿਸੇ ਨੂੰ ਦੋਸ਼ ਦੇਣ ਤੋਂ ਪਹਿਲਾਂ ਜਦੋਂ ਇੱਕ ਉਂਗਲੀ ਕਿਸੇ ਵੱਲ ਕਰਦੇ ਹਾਂ ਤਾਂ ਚਾਰ ਉਂਗਲੀਆਂ ਆਪਦੇ ਵੱਲ ਵੀ ਆਉਂਦੀਆਂ ਨੇ। ਅਸੀਂ ਖੁਦ ਵੀ ਇਸ ਚੀਜ਼ ਦੇ ਗੁਨਾਹਗਾਰ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਬਿਨਾਂ ਸੋਚੇ ਸਮਝੇ ਉਹਨਾਂ ਮੁਲਕਾਂ ਦੇ ਵਿੱਚ ਭੇਜ ਦਿੱਤਾ ਜਿਹੜੇ ਕਿ ਬੇਗਾਨੇ ਮੁਲਕ ਨੇ ਔਰ ਸਾਨੂੰ ਬੇਗਾਨਾ ਸਮਝਦੇ ਨੇ। ਪਰ ਹੁਣ ਸੋਚਣ ਦੀ ਲੋੜ ਹੈ, ਹੁਣ ਇਸ ਗੱਲ ਨੂੰ ਬਹੁਤ ਹੀ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ। ਜਦੋਂ ਕੋਈ ਦੇਸ਼ ਦਾ ਰਾਸ਼ਟਰਪਤੀ, ਜਦੋਂ ਕੋਈ ਦੇਸ਼ ਦੇ ਲੋਕ ਸਾਨੂੰ ਨਫ਼ਰਤ ਕਰਨ ਲੱਗ ਜਾਣ, ਕਿਉਂਕਿ ਪਹਿਲਾਂ ਉੱਥੋਂ ਦੇ ਲੋਕ ਸਾਨੂੰ ਪਿਆਰ ਕਰਦੇ ਸੀ, ਅੱਜ ਉਹ ਲੋਕ ਉਸ ਸਮੇਂ ਨੂੰ ਭੁੱਲ ਗਏ ਜਦੋਂ ਪੰਜਾਬੀਆਂ ਨੇ ਜਾ ਕੇ ਕੈਨੇਡਾ, ਅਮਰੀਕਾ ਜਾਂ ਪੱਛਮੀ ਦੇਸ਼ਾਂ ਦੀ ਮਤਲਬ ਡਿਵੈਲਪਮੈਂਟ ਦੇ ਵਿੱਚ ਹਿੱਸਾ ਪਾਇਆ, ਉੱਥੋਂ ਦੀ ਜ਼ਮੀਨ ਨੂੰ ਉਪਜਾਊ ਕੀਤਾ। ਔਰ ਇਸ ਤੋਂ ਵੀ ਅੱਗੇ 2020 ਦੇ ਵਿੱਚ ਕਰੋਨਾ ਦੇ ਸਮੇਂ ਦਾ ਉਹ ਸਮਾਂ ਯਾਦ ਕਰੋ ਜਦੋਂ ਅਮਰੀਕਾ ਦਾ ਪ੍ਰਸ਼ਾਸਨ ਬਿਲਕੁਲ ਹੱਥਲ ਹੋ ਗਿਆ ਸੀ। ਉਹਨਾਂ ਨੇ ਆ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਅਪੀਲਾਂ ਕੀਤੀਆਂ। ਉਹ ਦਿਨ ਯਾਦ ਕਰੋ, 28-28 ਹਜ਼ਾਰ ਬੰਦੇ ਦਾ ਜਿਹੜਾ ਖਾਣਾ ਬਣਾ ਕੇ ਸਾਡੇ ਸਿੱਖ ਭਰਾ ਤੁਹਾਡੇ ਅਮਰੀਕੀਆਂ ਨੂੰ ਖਵਾਉਂਦੇ ਰਹੇ ਔਰ ਤੁਹਾਡੀ ਕੇਅਰ ਕਰਦੇ ਰਹੇ। ਔਰ ਉਸ ਸਮੇਂ ਇਹਨਾਂ ਟਰੱਕ ਡਰਾਈਵਰਾਂ ਨੇ ਹੀ ਜਿਹੜਾ ਜਾ ਜਾ ਕੇ ਖਾਣਾ ਤੁਹਾਡੇ ਲੋਕਾਂ ਤੱਕ ਪਹੁੰਚਾਇਆ ਸੀ। ਤੁਹਾਡੇ ਲੋਕ ਤਾਂ ਅੰਦਰ ਵੜ ਗਏ ਸੀ। ਤੁਸੀਂ ਖੁਦ ਹੱਥ ਖੜ੍ਹੇ ਕਰਕੇ ਆ ਕੇ ਇਹ ਗੱਲ ਕਹੀ ਸੀ ਗੁਰਦੁਆਰਾ ਸਾਹਿਬ ਦੇ ਅੰਦਰ ਕਿ ਅਸੀਂ ਕੁਝ ਕਰ ਨਹੀਂ ਪਾ ਰਹੇ, ਤੁਸੀਂ ਸਾਡੇ ਦੇਸ਼ ਦੀ ਇੱਥੇ ਹੈਲਪ ਕਰੋ। ਤਾਂ 28,000 ਬੰਦੇ ਦਾ ਇੱਕ ਦਿਨ ਦੇ ਵਿੱਚ ਲੰਗਰ ਬਣਾ ਕੇ ਉਦੋਂ ਲੋਕਾਂ ਨੂੰ ਵਰਤਾਇਆ ਜਾਂਦਾ ਸੀ। ਚਲੋ ਕੋਈ ਅਹਿਸਾਨ ਨਹੀਂ ਕੀਤਾ ਹੈਗਾ ਸੀ, ਇਹ ਸਾਡੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਫਲਸਫਾ ਸੀ, ਜੋ ਉਹਨਾਂ ਦਾ 20 ਰੁਪਏ ਦਾ ਲੰਗਰ ਸੀ ਉਹਨੂੰ ਵਰਤਾਇਆ ਗਿਆ। ਪਰ ਮੈਂ ਉਸ ਸੰਦਰਭ ਦੇ ਵਿੱਚ ਗੱਲ ਕਰ ਰਿਹਾ ਕਿ ਇਹੋ ਮੁੰਡੇ, ਇਹੋ ਜਿਹੇ ਟਰੱਕ ਡਰਾਈਵਰ ਹੀ ਸਨ ਜਿਹੜੇ ਉਸ ਸਮੇਂ ਮਦਦ ਤੁਹਾਡੀ ਕਰ ਰਹੇ ਸੀ। ਕੀ ਉਹਦੇ ਤੇ ਪੋਚਾ ਫੇਰ ਦਿੱਤਾ ਗਿਆ? ਕੀ ਸਾਰਾ ਕੁਝ ਭੁੱਲ ਗਏ ਅਮਰੀਕੀ ਲੋਕ? ਕੀ ਰਾਸ਼ਟਰਪਤੀ ਟਰੰਪ ਜਿਹੜਾ ਅੱਜ ਬਣਿਆ ਹੋਇਆ, ਅਗਰ ਉਸ ਸਮੇਂ ਇਹ ਰਾਸ਼ਟਰਪਤੀ ਹੁੰਦਾ, ਕੀ ਇਹਨੂੰ ਵੀ ਇਹ ਗੱਲ ਦਾ ਅਹਿਸਾਸ ਨਾ ਹੁੰਦਾ ਕਿ ਇਹੋ ਕੌਮ ਹੈ ਜਿਹਨੇ ਮਾੜੇ ਵਕਤ ਦੇ ਵਿੱਚ ਤੁਹਾਡੇ ਲੋਕਾਂ ਦੀ ਮਦਦ ਕੀਤੀ ਆ? ਸੋ ਇਹ ਦੋਸਤੋ, ਇਸ ਚੀਜ਼ ਦੀ ਮਦਦ ਕਰੋ ਲੜਕੇ ਦੀ, ਹਰ ਇੱਕ ਉਸ ਤੋਂ ਪੱਖ ਤੋਂ ਮਦਦ ਕਰਨੀ ਚਾਹੀਦੀ ਆ। ਸੋ ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਆਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ।